ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ, ਤੁਹਾਡੇ ਸਾਰਿਆਂ ਦੇ ਇੱਕ ਵਾਰੀ ਤਾਂ ਦਿਮਾਗ 'ਚ ਨਾ ਉਹ ਖੜਕ ਜਾਣੀ ਹੈ। ਬਹੁਤਿਆਂ ਨੂੰ ਨੜਿੰਨਵੇਂ ਪਰਸੈਂਟ ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥਾਟ ਤੇ। ਗੁਰਬਾਣੀ ਪੜ੍ਹਦੇ ਆ, ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ੍ਹ ਸਕਦੇ, ਉਹ ਗੁਟਕਾ ਸਾਹਿਬ ਤਾਂ ਪੜ੍ਹਦੇ ਹੀ ਨੇ ਨਾ। ਉਹਦੇ 'ਚ ਥਾਂ ਥਾਂ ਤੇ ਇੱਕ ਜ਼ਿਕਰ ਆਉਂਦਾ, ਇੱਕ ਸ਼ਬਦ ਆਉਂਦਾ, ਜਿਹਨੂੰ ਨਾ ਤਾਂ ਅਸੀਂ ਕਦੇ ਵਿਚਾਰਿਆ, ਨਾ ਕਦੇ ਉਹਦਾ ਅਰਥ ਸਮਝਿਆ, ਨਾ ਹੀ ਉਹਦੀ ਜ਼ਿੰਦਗੀ 'ਚ ਇੰਪੋਰਟੈਂਸ ਸਮਝੀ ਹੈ। ਉਹ ਹੈ ਰਹਾਓ।
ਹੂੰ।
ਰਹਾਓ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀਤਾ ਉੱਥੇ ਰਹਾਓ ਲਿਖਤਾ। ਉਹਦਾ ਮਤਲਬ ਹੈ ਠਹਿਰਾਓ।
ਠਹਿਰਾਓ।
ਪੜ੍ਹਦੇ ਜਾ ਰਹੇ ਹੋ, ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਹਾਂ, ਇਹਦੇ ਤੇ ਵਿਚਾਰ ਕਰ ਲਓ, ਅੱਗੇ ਚੱਲਿਓ।
ਆਹਾ। ਹੂੰ।
ਅਸੀਂ ਬਾਣੀ 'ਚੋਂ ਤਾਂ ਕੀ ਸਮਝਣਾ, ਅਸੀਂ ਰਹਾਓ 'ਚੋਂ ਨਹੀਂ ਸਮਝਿਆ ਕਦੇ ਕੁਛ।
ਆਹਾ।
ਸੋ ਜ਼ਿੰਦਗੀ 'ਚ ਇੱਕ ਰਹਾਓ ਚਾਹੀਦਾ, ਜ਼ਿੰਦਗੀ 'ਚ ਠਹਿਰਾਓ ਚਾਹੀਦਾ, ਫਿਰ ਜ਼ਿੰਦਗੀ ਬਹੁਤ ਸਵਾਦ ਲੱਗਦੀ ਹੈ। ਵਰਨਾ ਅਸੀਂ ਗੁਰਦੁਆਰੇ ਦੋ ਹੀ ਕੰਮ ਕਰਨ ਜਾਂਦੇ ਹਾਂ, ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਹਾਂ, ਰਹਾਓ ਵਾਸਤੇ ਤਾਂ ਜਾਂਦੇ ਹੀ ਨਹੀਂ ਆਪਾਂ।